ਚਿਮਸਤ ਇੱਕ ਚੀਜ਼ बार-बार ਕਹੀ ਜਾ ਰਹੀ ਸੀ ਕਿ ਜਿਹੜੇ ਸੀਨੀਅਰ ਲੀਡਰਸ ਜਿਹੜੇ ਗਏ ਸੀ ਪਾਰਟੀ ਸਾਥ ਛੱਡ ਕੇ ਉਹਨਾਂ ਨੂੰ ਸੱਦਿਆ ਜਾ ਰਿਹਾ ਸੀ ਵਾਪਸ ਜਿਹੇ ਬੀਬੀ ਜਗੀਰ ਕੌਰ ਨੇ ਕਿਹਾ ਸੀ ਕਿ ਇਹ ਮੈਨੂੰ ਪਾਰਟੀ ਚੋਂ ਪਰਮੋਤਤਲ ਕੀਤਾ ਗਿਆ ਸੀ ਮੈਂ ਨਹੀਂ ਗਈ ਜੇਕਰ ਉਹ ਸੱਦਣਗੇ ਮੈਂ ਆਉਂਗੀ ਵਾਪਸ ਇਹਦੇ ਉੱਤੇ ਵੀ ਵਿਚਾਰ ਕੀਤਾ ਗਿਆ ਜਿਹੜੇ ਲੋਕ ਵਾਪਸ ਆਣਾ ਚਾਹੁੰਦੇ ਨੇ ਉਹਨਾਂ ਨੂੰ ਕਿਸ ਤਰੀਕੇ ਨਾਲ ਬੁਲਾਇਆ ਜਾਏਗਾ ਦੇਖੋ ਪ੍ਰਧਾਨ ਸਾਹਿਬ ਨੇ ਬੜੇ ਖੁਲ੍ਹੇ ਮਨ ਦੇ ਨਾਲ ਇਸ ਦਿਨ ਸ਼੍ਰੋਮਣੀ ਅਕਾਲੀ ਦਲ ਦਾ ਸਥਾਪਨਾ ਦਿਵਸ ਸੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਇਸ ਵੇਲੇ ਪਾਰਟੀ ਨੂੰ ਤਾਕਤਾਂ ਕਰਨ ਵਾਸਤੇ ਸਾਰੇ ਮਤ ਪੇ ਪਲਾ ਕੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਉਹਨਾਂ ਨੇ ਵੀ ਕਿਹਾ ਸੀ ਕਿ ਜੇ ਮੇਰੇ ਕੋਲੋਂ ਵੀ ਕੋਈ ਦਸਤੀ ਹੋਈ ਹੈ ਤੇ ਉਹਦੇ ਵਾਸਤੇ ਮੈਂ ਕਿੰਮਾ ਚੱਲਦਾ ਔਰ ਸਾਨੂੰ ਖੁਸ਼ੀ ਹੈ ਕਿ ਉਸ ਤੋਂ ਬਾਅਦ ਕਈ ਸੀਨੀਅਰ ਲੀਡਰ ਸਹਿਬਾਨ ਨੇ ਸਰਦਾਰ ਮਨਜੀਤ ਸਿੰਘ ਜੀ ਕੇ ਸਾਹਿਬ ਅੱਜ ਮੀਟਿੰਗ ਦੇ ਵਿੱਚ ਵੀ ਆਏ ਆ ਦਿੱਲੀ ਦੇ ਸਾਬਕਾ ਪ੍ਰਧਾਨ ਸਨ ਉਹ ਪਿਛਲੇ ਦਿਨੀ ਸ਼ਾਮਲ ਹੋ ਗਏ ਦੇਸ਼ ਰਾਜ ਧੁਗਾ ਜੀ ਉੱਥੇ ਹੀ ਸ਼ਾਮਲ ਹੋ ਗਏ ਸੀ ਇਸ ਤਰ੍ਹਾਂ ਹੋਰ ਵੀ ਕੁਝ ਲੀਡਰ ਸਹਿਬਾਨ ਆ ਰਹੇ ਇਸ ਲਈ ਅਸੀਂ ਬਾਕੀਆਂ ਨੂੰ ਵੀ ਬੇਨਤੀ ਕਰ ਰਹੇ ਹਾਂ ਕੁਝ ਕੀ ਚਾਹ ਸਾਹਿਬ ਨੇ ਵੀ ਕਮੇਟੀ ਬਣਾਈ ਆ ਪੋਜ਼ਿਟਿਵ ਤਰੀਕੇ ਦੇ ਨਾਲ ਆਸ ਕਰਦੇ ਆ ਕਿ ਉਹ ਵੀ ਜਿਹੜਾ ਚੇਤੀ ਸੰਬੋਧਿਤ ਕਰਨ ਬੀਬੀ ਜੀ ਨੂੰ ਵੀ ਗੈਂਟੀ ਕੀਤੀ ਹੈ ਸੋ ਆਸ ਰੱਖਦੇ ਆ ਬੜਾ ਪੋਜ਼ਿਟਿਵ ਤੇ ਹੰਗਾਰਾ ਮੈਨੂੰ ਪਾਰਟੀ ਤੋਂ ਕਹਿੰਦੇ ਹਟਾਇਆ ਕਿ ਮੈਂ ਤਾਂ ਪਾਰਟੀ ਸ਼ੈਡਿੰਗ ਨੂੰ ਪਾਰਟੀ ਵਾਪਸ ਬੁਲਾ ਲੇ ਨੀ ਕੋਈ ਨਹੀਂ ਅਸੀਂ ਕੋਸ਼ਿਸ਼ ਹੈਗੀ ਸਾਡੀ ਕਿਉਂ ਨਾ ਅਸੀਂ ਤਾਂ ਹੀ ਸਾਰਿਆਂ ਨੂੰ ਭਲੇ ਮਨ ਦੇ ਨਾਲ ਰੱਖ ਕਰੀ ਕਿਉਂਕਿ ਉਹਨਾਂ ਦੀ ਜਿਹੜੀ ਐਸਪੈਲ ਤੁਸੀਂ ਕਿਹੜਾ ਐਸਪੈਲ ਰਾਜ ਕਰੋਗੇ ਉਸ ਚੀਜ਼ ਦੇਖੋ ਉਹਨਾਂ ਨਾਲ ਬੈਠ ਕੇ ਸਾਰੇ ਗੱਲਬਾਤ ਹੋ ਜੇਗੀ ਉਹਨਾਂ ਦਾ ਤਾਲਮੇ ਸਾਡਾ ਹੈਗਾ ਕਿਉਂਕਿ ਬਹੁਤ ਪੁਰਾਣੇ ਪਾਰਟੀ ਦੇ ਨਾਲ ਸਾਰੇ ਲੀਡਰ ਨਾਲ ਹੀ ਭਾਵੇਂ ਉਹ ਬਾਹਰ ਚਲੇ ਗਏ ਸੀ ਲੇਕਿਨ ਉਹਨਾਂ ਦੇ ਜਿਹੜੇ ਆ ਜਾਤੀ ਤੋਂ ਉੱਤੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ